ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਮਨਦੀਪ ਕੌਰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਪਿੰਡਾਂ ਦੀ ਜਾਈ ਦੇ ਵਿੱਚ। I hope ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਣਾਇਆ ਸੀਗਾ ਦਲੀਆ। ਦੇਖ ਸਕਦੇ ਹੋ ਤੁਸੀਂ ਲੁੱਕ ਦਲੀਏ ਦੀ। ਇਹ ਹੈਲਦੀ ਹੁੰਦਾ ਗਾ ਜੀ, ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ ਨੂੰ ਕੋਈ ਵੀ ਖਾ ਸਕਦਾ ਗਾ ਤੇ ਆਪਾਂ ਆਪਣੇ ਘਰ ਦੇ ਵਿੱਚ ਬਣਾ ਸਕਦੇ ਆਂਗੇ। ਤੇ ਅਸੀਂ ਜੀ ਇਹ ਘਰ ਦੀ ਕਣਕ ਦਾ ਹੀ ਬਣਾਇਆ ਸੀਗਾ। ਕਣਕ ਨੂੰ ਥੋੜ੍ਹਾ ਥੋੜ੍ਹਾ ਗ੍ਰਾਈਂਡ ਕਰ ਲਿਆ ਸੀਗਾ ਮਿਕਸੀ ਦੇ ਵਿੱਚ। ਬਾਹਰੋਂ ਵੀ ਮਿਲ ਜਾਂਦਾ ਜੀ, ਬਟ ਘਰ ਦਾ ਦਲੀਆ ਬਹੁਤ ਵਧੀਆ ਹੁੰਦਾ ਗਾ ਤੇ ਸਾਨੂੰ ਟਰਾਈ ਜ਼ਰੂਰ ਕਰਨਾ ਚਾਹੀਦਾ ਹੈਗਾ। ਹਫਤੇ ਦੇ ਵਿੱਚ ਇੱਕ ਅੱਧੀ ਵਾਰੀ ਜ਼ਰੂਰ ਬਣਾਉਣਾ ਚਾਹੀਦਾ ਹੈਗਾ। ਪਹਿਲਾਂ ਘਰਾਂ ਦੇ ਵਿੱਚ ਲੋਕ ਵਧੀਆ ਬਣਾਉਂਦੇ ਹੁੰਦੇ ਸੀਗੇ, ਬਟ ਹੁਣ ਇੰਨਾ ਕੋਈ ਮਿੱਠਾ ਖਾਂਦਾ ਨਹੀਂ ਜੀ। ਸੋ ਸਾਨੂੰ ਬਣਾਉਣਾ ਚਾਹੀਦਾ ਗਾ, ਹੈਲਥ ਵਾਸਤੇ ਵਧੀਆ ਹੁੰਦਾ ਗਾ। ਇਹਦੇ ਵਿੱਚ ਮੈਂ ਦੁੱਧ, ਘਿਓ ਤੇ ਸ਼ੱਕਰ ਤੇ ਥੋੜ੍ਹੀ ਜਿਹੀ ਖੰਡ ਪਾਈ ਸੀਗੀ। ਤੁਸੀਂ ਕੁਝ ਹੋਰ ਡਰਾਈ ਫਰੂਟ ਵਗੈਰਾ ਵੀ ਪਾ ਸਕਦੇ ਹੋਗੇ। ਹੈਲਥ ਲਈ ਵਧੀਆ ਹੁੰਦਾ ਗਾ ਇਹ। ਸੋ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਨਹੀਂ ਲੱਗਦੀਆਂ ਜੀ, ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ। Thank you.